ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੀ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਆਂਗੇ ਦੁਕਾਨ ਤੋਂ। ਅੱਗੇ ਮੈਂ ਮਾਰਨਿੰਗ ਟਾਈਮ ਸ਼ੁਰੂ ਕਰ ਦਿੰਦੀ ਹੁੰਦੀ ਹਾਂ ਵਲੌਗ, ਅੱਜ ਮਾਰਨਿੰਗ ਟਾਈਮ ਹੋਇਆ ਨਹੀਂ ਹੈਗਾ। ਬਸ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀ ਤੇ ਫਟਾਫਟ ਨਾਲ ਦੀ ਨਾਲ ਫਿਰ ਰਵਨੀਤ ਨੂੰ ਸਕੂਲ ਵਾਸਤੇ ਤਿਆਰ ਕਰਨਾ ਹੁੰਦਾ ਹੈਗਾ ਤੇ ਬਾਕੀ ਊਂ ਕੰਮ ਹੋ ਜਾਂਦੇ ਆ ਹਨਾ, ਘਰ ਦੇ ਝਾੜੂ ਪੋਚਾ ਹੋ ਜਾਂਦਾ ਤੇ ਦੁਕਾਨ ਦਕੂਨ ਦਾ ਹੋ ਜਾਂਦਾ, ਤਾਂ ਕਰਕੇ ਬਸ ਮੈਥੋਂ ਸੁਬਾਹ ਵਲੌਗ ਨਹੀਂ ਸਟਾਰਟ ਹੋਇਆ ਤੇ ਆਪਾਂ ਨੇ ਹੁਣ ਨਾ ਉਹਨੂੰ ਕਿ ਅੱਜ ਦੁਕਾਨ ਤੋਂ ਹੀ ਵਲੌਗ ਸਟਾਰਟ ਕਰਤਾ। ਤੇ ਰਵਨੀਤ ਵੀ ਆ ਗਈ ਆ ਸਕੂਲ ਚੋਂ, ਆ ਕੇ ਕੱਪੜੇ ਚੇਂਜ ਕਰਕੇ। ਤੇ ਕੀ ਕਰਦਾ ਰਵ?
ਗਲੂਕੋਂਡੀ।
ਹੈ?
ਗਲੂਕੋਂਡੀ।
ਗਲੂਕੋਂਡੀ। ਤੇ ਗਲੂਕੋਂਡੀ ਪੀਂਦੀ ਹੈ, ਇਹਨੂੰ ਗਲੂਕੋਂਡੀ ਵਧੀਆ ਲੱਗਦੀ ਹੈਗੀ। ਗਲੂਕੋਂਡੀ ਨੂੰ ਇਹ ਕਹਿੰਦੀ ਹੁੰਦੀ ਹੈ ਕਾਟਨ ਕੈਂਡੀ। ਇਹਨੂੰ ਅੱਜ ਮੈਂ ਮਸਾ ਸਿਖਾਇਆ, ਮਹਾ ਗਲੂਕੋਂਡੀ ਹੁੰਦਾ ਪੁੱਤ, ਕਹੂਗੀ ਕਾਟਨ ਕੈਂਡੀ ਦੇ ਦਿਓ ਮੈਨੂੰ। ਤੇ ਆਹ ਦੇਖੋ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਵਧੀਆ ਕਿ ਜਿਹੜਾ ਕਈ ਮਹੀਨਿਆਂ ਤੋਂ ਜਾਰੀ ਹੈ, ਚੱਲ ਰਿਹਾ ਹੈ। ਚਲੋ ਚਲੋ, ਚੱਲਦਾ ਕਰਦੇ ਰਹੋ ਆਪਦਾ ਕੰਮ, ਰੁਕੋ ਨਾ, ਰੁਕਣਾ ਨਹੀਂ ਚਾਹੀਦਾ, ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਕਰਿਓ ਜਿਹੜਾ ਕੰਮ ਕਰ ਰਹੇ ਸੀ। ਇੱਕ ਆਹ ਵਾਲਾ ਕੰਮ ਇਹ ਕਈ ਸਾਲਾਂ ਤੋਂ ਚੱਲ ਰਿਹਾ ਹੈ, ਪੈਰ ਹਿਲਾਉਣਾ। ਇੱਕ ਆਹ ਵਾਲਾ ਕੰਮ ਹੈ ਜਿਹੜਾ ਕਿ ਅੱਛਾ, ਜਦੋਂ ਮੈਂ ਇੱਧਰ ਕੈਮਰਾ ਕਰ ਲੈਣੀ ਤਾਂ ਉੱਧਰ ਪੈਰ ਹਿੱਲਣੇ ਸ਼ੁਰੂ ਹੋ ਜਾਂਦੇ, ਜਦੋਂ ਮੈਂ ਇੱਧਰ ਕਰ ਲੈਣੀ ਆ ਤਾਂ ਇੱਧਰ ਆਪਦਾ ਬੁੱਲ ਪੱਟਣੇ ਸ਼ੁਰੂ ਹੋ ਜਾਂਦੇ ਨੇ। ਆਹ ਕਈ ਮਹੀਨਿਆਂ ਤੋਂ ਸਟਾਰਟ ਹੋਇਆ ਬੁੱਲਾਂ ਵਾਲਾ ਤੇ ਆਹ ਕਈ ਸਾਲਾਂ ਤੋਂ ਸਟਾਰਟ ਹੈ, ਹਨਾ? ਬੋਲੋ।
ਸੌਂਗਾ ਜੱਟ ਹੁਣ। ਸੌਂਗਾ।
ਹੋਰ ਸੌਂ ਗਏ?
ਨੀਂਦਰਾਂ ਆ ਰਹੀਆਂ, ਨੀਂਦਰਾਂ।
ਹੋਰ ਨਿੰਦਰਾ। ਤੇ ਉੱਠੇ ਤਾਂ ਹੁਣ ਇਹ ਕਿੰਨਾ ਕੁ ਟਾਈਮ ਹੋਇਆ ਉੱਠਿਆ ਨੂੰ ਦੱਸ? ਆਹ ਕੰਮ ਸਟਾਰਟ ਹੋਇਆ ਹਜੇ 10 ਕੁ ਦਿਨ ਹੋਏ ਨੇ ਢੋਲ ਵਾਲਾ। ਇਹ ਜਮਾਂ ਇਹਨਾਂ ਦੇ ਹੱਥ ਹੀ ਨਹੀਂ ਨਿਚਲੇ ਰਹਿੰਦੇ, ਸਾਰਾ ਦਿਨ ਢੋਲ ਹੀ ਵਜਾਉਂਦੇ ਰਹਿਣਗੇ ਜਾਂ ਪੈਰ ਹਿਲਾਉਂਦੇ ਰਹਿਣਗੇ, ਬੁੱਲ ਪੱਟਦੇ ਰਹਿਣਗੇ। ਮੈਂ ਅੱਕ ਗਈ ਇਹਨਾਂ ਨੂੰ ਟੋਕ ਟੋਕ ਕੇ। ਮੈਨੂੰ ਲੱਗਦਾ ਜਿੰਦਾ ਜਿਹਾ ਇਹਨਾਂ ਦੇ ਕੰਮ ਆਊਗਾ, ਜਿੰਦਾ ਮੈਨੂੰ ਇਹਨਾਂ ਦੇ ਲਾਉਣਾ ਪਊਗਾ, ਇੱਕ ਪੈਰ ਤੇ ਇੱਕ ਹੱਥਾਂ ਤੇ। ਤੇ ਜਦੋਂ ਮਾੜਾ ਮੋਟਾ ਹਿਲਾਇਆ ਕਰਨਗੇ ਅਲਾਰਮ ਵੱਜਿਆ ਕਰੂ।
ਤੂੰ ਇਹਨੂੰ ਪੈਕ ਕਰ ਦੇ, ਕੋਰੀਅਰ ਕਰਨਾ ਆਪਾਂ। ਗੱਲਾਂ ਨਾ ਵਾਲੀਆਂ। 1 ਵੱਜ ਗਿਆ, 1 ਤੋਂ 1:15 ਹੋ ਗਿਆ, ਲਾਈਟ ਹੈ ਨਹੀਂ ਗੇ ਅੱਜ, ਹੋਣੇ ਨਹੀਂ ਕੋਰੀਅਰ ਸ਼ਾਇਦ, ਲਾਈਟ ਹੀ ਨਹੀਂ ਹੈਗੀ।
ਲੋ ਭਾਈ, ਆਪਾਂ ਹੁਣ ਇਹਨਾਂ ਨੂੰ ਕਰ ਦਈਏ ਪੈਕ। ਆਪਣੇ ਕੋਲ ਆਇਆ ਆਰਡਰ ਮਿੰਨੀ ਕੂਲਰ ਦਾ ਆ, ਇਹ ਭੇਜਣਾ ਆਪਾਂ ਨੇ। ਮੈਂ ਪੈਕਿੰਗ ਕਰਨੀ ਆ, ਮੈਂ ਗੱਲਾਂ ਮਾਰਨ ਲੱਗੀ। ਆ ਜੂਗੀ ਲਾਈਟ। ਲੈ ਹੁਣ ਉੱਥੇ ਤਾਂ ਸਰਕਾਰੀ ਉਹ ਬੈਂਕ ਹੈ, ਦੱਸ ਉੱਥੇ ਲਾਈਟ ਨਹੀਂ ਹੁੰਦੀ।
ਹੈ ਨਹੀਂ, ਮੈਂ ਉਹਦੇ ਮੁੜ ਕੇ ਤਾਂ ਆਇਆ ਲਾਈਟ ਦਾ ਮਾਰਾ ਪਹਿਲੇ ਦਿਨ ਜਦੋਂ ਸਟਿੱਕਾਂ ਕਰਾ ਕੇ ਆਇਆ ਸੀ। ਲਾਈਟ ਤੋਂ ਬਿਨਾਂ ਉਹ ਨਹੀਂ ਕਰਦੇ ਉਹ।
ਚਲ ਆਪਾਂ ਪੈਕ ਪੂਕ ਤਾਂ ਕਰੀਏ, ਇੰਨੇ ਲਾਈਟ ਆ ਜੂਗੀ। ਨਾਲੇ ਅੱਜ ਆਪਾਂ ਵੀ ਆਪਦਾ ਲਾਈਟ ਦਾ ਇੰਤਜ਼ਾਮ ਕਰਨਾ ਹੈ।
ਜਾਵਾਂਗੇ, ਜਾਵਾਂਗੇ ਉੱਥੇ ਅਜੇ।
ਪਰਸੋਂ ਦਾ ਹਜੇ ਦੇਖ ਲਓ, ਪਹਿਲਾਂ ਪਰਸੋਂ ਜਾਣਾ ਸੀ, ਪਰਸੋਂ ਦਾ ਕੱਲ ਦਾ ਦਿਨ ਲੰਘ ਗਿਆ, ਕੱਲ ਤੜਕੇ ਲੰਘ ਗਿਆ ਹੈ, ਫਿਰ ਰਾਤ ਲੰਘ ਗਈ, ਕੱਲ ਆਥਣ ਲੰਘ ਗਿਆ, ਹੁਣ ਅੱਜ ਸਵੇਰ ਲੰਘ ਗਈ, ਕੱਲ ਹੁਣ ਅੱਜ ਦਾ ਆਥਣ ਵੀ ਲੰਘ ਜੂ।
ਹੈਲੋ ਸੀਰੀ।
3 ਦਿਨ ਹੋ ਗਏ।
ਕੋਈ ਗੱਲ ਕਹਿ ਦੋ ਇਹਨਾਂ ਨੂੰ, ਜੇ ਤਾਂ ਮੈਂ ਇਹਨਾਂ ਨੂੰ ਸਵੇਰ ਦੇ ਟਾਈਮ ਕੋਈ ਗੱਲ ਕਹਿਣੀ ਹੈ, ਕਹਿਣਗੇ ਆਥਣੇ, ਜੇ ਮੈਂ ਇਹਨਾਂ ਨੂੰ ਆਥਣੇ ਕਹਿਣੀ ਹੈ, ਕਹਿਣਗੇ ਸਵੇਰੇ, ਹਨਾ?
ਇਨਵਰਟਰ ਵੀ ਲਾਈਟ ਤੇ ਚੱਲੂ, ਚਲਾ ਕੇ ਦਿਖਾਊਗਾ ਅਗਲਾ।
ਅੱਛਾ, ਆਈਂ ਆ ਜਾਊਗਾ। ਪਹਿਲਾਂ ਤਾਂ ਘਰੇ ਉਹ ਆਈਂ ਚੱਕਿਆ ਜਾਊ, ਆਈਂ ਤਾਰਾਂ ਫਿੱਟ ਹੋ ਜਾਣਗੀਆਂ, ਨਾਲ ਦੀ ਨਾਲ ਤੁਹਾਨੂੰ ਅਗਲਾ ਚਲਾ ਕੇ ਦੇ ਦੂ।
ਸਾਲਾਂ ਦੀ ਗਾਰੰਟੀ ਹੈ ਮੇਰੀ, ਜੇ 3 ਸਾਲਾਂ ਤੋਂ ਪਹਿਲਾਂ ਖੜ ਗਿਆ ਕਹਿੰਦਾ ਉਹਦੀ ਮੋੜ ਆਉਂਗਾ ਮੈਂ। ਉਹ ਉਹਨਾਂ ਦੀ ਵੀ ਲਵਾਇਆ।
ਪਹਿਲਾਂ ਕੈ ਸਾਲ ਲੱਗਿਆ ਰਿਹਾ ਹੋਇਆ ਕੁਛ ਆਪਣਾ?
ਆਪਾਂ ਲੈ ਕੇ ਆਉਣਾ ਇਨਵਰਟਰ, ਉਹਦੀ ਚਰਚਾ ਹੋਈ ਜਾਂਦੀ ਇਨਵਰਟਰ ਦੀ।
ਆਪਣੇ ਉਹ ਹੈ ਸਾਲ ਦਾ ਘੱਟ ਹੈ।
7-8 ਸਾਲ ਚੱਲ ਗਿਆ ਸੀ।
ਬੈਟਰਾ ਵਧੀਆ ਚੱਲੇਗਾ।
ਰਾਵੀ ਪੀਲੀ ਹੂੰ ਹੋਂਗੇ।
ਰੋਡੇ ਦੀ ਦੁਕਾਨ ਕਿੱਥੇ ਆ ਚ ਹੈ?
ਆ ਸੀ।
ਰੋਟੀ ਦੀ ਦੁਕਾਨ,
ਆ ਸਾਹਮਣੇ।
ਉਹਦਾ ਨਾਮ ਨਹੀਂ ਹੈਗਾ ਵਿਚਾਰੇ ਦਾ ਕੋਈ।
ਮਾਸੀ ਦੀ ਦੁਕਾਨ ਹੈਗੀ ਸਮਾਨ ਤੇ।
ਰੋਡਾ ਹੀ ਆ ਉਹਦਾ ਨਾਂ।
ਲੈ, ਕੋਈ ਹੋਰ ਨਾਮ ਵੀ ਹੋਊਗਾ ਉਹਦਾ।
ਨਾ।
ਰੋਡਾ।
ਕਿਹਨੇ ਰੱਖਤਾ ਉਹਨੂੰ? ਅੱਜ ਮੈਂ ਜਾ ਕੇ ਪਹਿਲਾਂ ਹੀ ਪੁੱਛੂਗੀ, ਇਨਵਰਟਰ ਬਾਅਦ ਚ ਦੇਖੂਗੀ, ਪਹਿਲਾਂ ਉਹਨੂੰ ਐ ਪੁੱਛੂ।
ਆ ਸਾਹਮਣੇ ਨਹੀਂ ਹੈਗਾ।
ਮੈਨੂੰ ਪਤਾ ਤਾਂ ਹੈਗਾ, ਮਸ਼ੀਨ ਤਾਂ ਦੇਖ ਕੇ ਆਏ ਸੀ ਆਪਾਂ।
ਕਿਹੜਾ ਬੱਸ ਅੱਡੇ 'ਚ ਵਗ ਗਿਆ ਸੀ ਮੈਨੂੰ ਲੱਗਦਾ।
ਆਈ ਨੂੰ ਵੱਢਣੀ ਜੇਸੀ ਕਿਆ ਹੈ ਨਹੀਂ ਕਿਉਂ ਲਾਇਆ ਜਾਂਦਾ।
ਇਹਦਾ ਗੱਲਾਂ ਵਾਲਾ ਹੀ ਆ ਇਹਦਾ। ਉਹ ਸਪੀਕਰ ਕਹਿੰਦਾ ਸੀਗਾ, ਤਿੰਨ ਵਾਰੀ ਖੜਾ ਕੇ ਧਰ ਗਿਆ।
ਕਾਊਂਟਰ ਤੇ ਧਰ ਜਾਂਦਾ, ਫੇਰ ਲੱਗ ਜਾਂਦਾ। ਚੱਲੇ ਆਂ ਜੀ ਇਨਵਰਟਰ ਲਾਈਨ ਆ ਗਈ ਬਾਜ਼ਾਰ 'ਚ, ਦੇਖਦੇ ਆਂ ਕਿਹੋ ਜਿਹਾ ਮਿਲੂਗਾ। ਜਾਂ ਦੋ ਦੁਕਾਨਾਂ ਤੇ ਡਿਸਾਈਡ ਕਰਿਆ ਹੋਇਆ, ਦੁਕਾਨਾਂ ਤੇ ਡਿਸਾਈਡ ਕਰਿਆ ਹੋਇਆ, ਦੋਨਾਂ 'ਚ ਦੇਖਣਾ ਪਊਗਾ ਤੇ ਜਿਹਦੇ ਸੈੱਟ ਆਇਆ ਆਪਾਂ ਉਹਨਾਂ ਦੇ ਹੀ ਦੇਖਾਂਗੇ, ਹਨਾ, ਕੀ ਬਣਦਾ।
ਲੋ ਜੀ, ਅਸੀਂ ਆ ਗਏ ਘਰੇ, ਦੁਕਾਨ ਤੇ ਆ ਗਏ। ਇਨਵਰਟਰ ਅਸੀਂ ਲੈ ਆਏ ਤੇ ਰੇਹੜੀ ਵਾਲਾ ਆਉਂਦਾ ਗਾ ਬਾਈ ਲੈ ਕੇ, ਤੇ ਤੁਹਾਨੂੰ ਫੇਰ ਦਿਖਾਵਾਂਗੇ ਕਿ ਇਹਦੀ ਫੈਨ ਦੀ ਡਿਲੀਵਰੀ ਜਾ ਰਹੀ ਆ। ਪੈਕ ਕਰ ਰਹੇ ਆ ਫੱਟਣ ਫੱਟਣ ਤੋਂ ਬੋਚ ਕੇ। ਇਹ ਜਾਣਾ ਮੋਗੇ, ਮੋਗਾ ਜਿਹੜਾ ਮੋਗਾ।
ਮੋਗਾ ਜ਼ਿਲ੍ਹਾ ਤਲਵੰਡੀ, ਪਤਾ ਨਹੀਂ ਐਡਰੈਸ ਤਾਂ ਕੰਮ।
ਫਰੋਮ ਆਪਣਾ ਉਹ ਲਾ ਦਿਓ, ਕਦੇ ਭੁੱਲ ਜਾਓ, ਸਟੀਕਰ ਜਿਹਾ ਨੰਬਰ ਜਿਹਾ ਉਹ ਕਰਕੇ। ਹੁਣ ਲਾਈਟ ਨਹੀਂ ਹੈਗੀ, ਨਹੀਂ ਹੁਣੀ ਪੈਕ ਕਰਾ ਜਾਂਦੇ।
ਮੇਨ ਮੋਗੇ ਹੀ ਜਾਣਾ, ਮੇਨ ਮੋਗਾ ਹੀ ਹੈ ਕਿ ਜੇ ਕਿਤੇ ਮੋਗੇ 'ਚ?
ਪੈਕਿੰਗ ਕਰੀ ਜਾਂਦੇ ਇਹਦੀ। ਲਾਈਟ ਹੈ ਨਹੀਂ, ਨਹੀਂ ਬਾਈ ਦਾ ਆਰਡਰ ਕੱਲ੍ਹ ਨੂੰ ਹੀ ਪਹੁੰਚ ਜਾਂਦਾ।
ਵਾਹਿਗੁਰੂ।
ਹੁਣ ਸੋਮਵਾਰ ਨੂੰ ਭੇਜਣਾ ਪੈਣਾ।
ਜੇ ਲਾਈਟ ਹੁੰਦੀ, ਸਹੀ ਗੱਲ ਆ ਨਾ।
ਹੋਰ ਉਹਨਾਂ ਨੂੰ ਚਾਹੀਦੀ ਆ ਊਂ ਸੁਵਿਧਾ ਉਹ 'ਚ ਯਾਰ।
ਜਨਰੇਟਰ ਜਨੂਟਰ ਦੀ,
ਸਰਕਾਰੀ ਹੈ ਦਫ਼ਤਰ ਆਏ। ਹੁਣ ਜੇ ਲੈ ਸਾਰਾ ਦਿਨ ਲਾਈਟ ਨਾ ਆਵੇ, ਫਿਰ ਸਾਰਾ ਦਿਨ ਮੁਲਾਜ਼ਮ ਵਿਹਲੇ ਬੈਠੇ ਰਹਿਣਗੇ। ਡਾਕਖਾਨੇ ਵਾਲਿਆਂ ਨੂੰ ਚਾਹੀਦਾ ਹੈ।
ਜਨਰੇਟਰ ਜਨੂਟਰ ਦਾ ਕੁਛ ਹੋਣਾ ਚਾਹੀਦਾ ਨਾ।
ਹੋਰ ਇੰਨੇ ਕੰਮ ਖੜਦੇ ਆ ਲੋਕਾਂ ਦੇ।
ਆ ਗਿਆ ਆਪਣਾ ਇਨਵਰਟਰ ਘਰੇ, ਰੇਹੜੀ ਵਾਲੇ ਲੈ ਆਈ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਵਾਧਾ ਕਰੇ, ਘਰ ਵਿੱਚ ਨਵੀਆਂ ਤੋਂ ਨਵੀਂ ਚੀਜ਼ ਆਉਂਦੀ ਰਹੇ। ਵਾਹਿਗੁਰੂ ਜੀ। ਹੁਣ ਆਪਾਂ ਉੱਥੇ ਲਹਾ ਲੈਣੇ ਅੰਦਰ ਤੇ ਲਾਉਣ ਵਾਸਤੇ ਆਉਂਦੇ ਆ ਜੀ। ਆਹ ਵਾਲੀ ਕੰਪਨੀ ਦਾ ਲਾਵਾਂਗੇ, ਦੇਖੋ ਇਹ ਇੱਥੇ ਲਵਾਵਾਂਗੇ। ਆਹ ਵਾਲਾ ਆਪਣਾ ਇਨਵਰਟਰ ਕੰਪਨੀ ਆਪਿਆ ਬੈਂਟਰਾ, ਸੇਮ ਹੀ ਕੰਪਨੀ ਦਾ ਇਨਵਰਟਰ ਵੀ ਤੇ ਬੈਂਟਰਾ ਵੀ ਜੀ। ਪਾਰਸਲ ਹੋ ਗਿਆ ਪੈਕ। ਦੇਖੋ ਇੱਧਰ ਆਪਣਾ ਫਰੋਮ ਲਿਖਿਆ, ਆਪਣਾ ਐਡਰੈਸ, ਇੱਧਰ ਜਿੱਥੇ ਭੇਜਣਾ ਦੂਜੇ ਪਾਸੇ ਉਹ ਵਾਲਾ ਪੈਕ ਕਰਤਾ।
ਹੈਲੋ ਗਾਇਜ਼, ਅਸੀਂ ਨੇ ਇਨਵਰਟਰ ਲਿਆਂਦਾ। ਮੈਂ ਚੱਪਲਾਂ ਵੀ ਨਵੀਆਂ ਲਿਆਂਦੀਆਂ ਸੀ, ਇਨਵਰਟਰ ਵੀ ਨਵਾਂ ਲਿਆਂਦਾ। ਜਿਸ ਇਨਵਰਟਰ ਨਵਾਂ ਲਿਆਂਦਾ, ਉਹਦੀ ਲਾਈਟ ਬੜੀ ਧੁੱਪ ਹੋ ਰਹੀ ਹੈ। ਦੇਖੋ, ਅਸੀਂ ਨੇ ਮਨੀ ਪਲਾਂਟ ਲਾਇਆ ਸੀ ਬਾਹਰ। ਆ ਦੇਖੋ, ਸਾਡਾ ਹੀ ਹੈ ਇਹ, ਮੈਨੇ ਲਾਇਆ ਸੀਗਾ। ਜਦੋਂ ਅਸੀਂ ਨੇ ਕਣਕ ਕੱਢੀ ਸੀ, ਉਰੇ ਕੱਢੀ ਸੀ। ਦੇਖੋ, ਆ ਦੇਖੋ ਕਣਕ ਸਾਡੀ। ਅਸੀਂ ਨੇ ਚਿੜੀ ਵਾਸਤੇ ਪਾਣੀ ਪਾਉਣ ਵਾਸਤੇ ਮਟਕਾ ਰੱਖ ਲਿਆ ਪੈਸੇ ਵਾਲਾ, ਉਹ ਹੈ ਇਹ। ਅਸੀਂ ਰੋਜ਼ ਇੱਕ ਇੱਕ ਖੇਡਦੇ ਹੁੰਦੇ ਆ ਮੇਰੇ ਭਾਈ।
ਸਾਰੇ ਕੰਮ ਪੁੱਠੇ ਕਰਦਾ ਦੁਪਹਿਰੇ।
ਪਾ ਕੇ ਸੀ ਦੁਕਾਨ ਵਧਾ ਕੇ ਅੰਦਰ ਤੇ ਦੇਖੋ ਆਪਣਾ ਇਨਵਰਟਰ ਹੋ ਗਿਆ ਸੀ ਫਿੱਟ। ਆ ਦੇਖੋ ਜੌਂਡੀਅਰ ਹੈ ਇਹ, ਜੌਂਡੀਅਰ ਯੈਲੋ ਤੇ ਗ੍ਰੀਨ ਕਲਰ ਦਾ ਹਨਾ।
ਜੌਂਡੀਅਰ।
ਅਸੀਂ ਇਹਦਾ ਨਾਮ ਰੱਖਿਆ, ਇਹਦਾ ਕਲਰ ਦੇਖ ਕੇ ਨਾਮ ਰੱਖਿਆ ਵੀ ਇਹ ਜੌਂਡੀਅਰ ਹੈ ਹਨਾ, ਜੌਂਡੀਅਰ ਹੀ ਹੈ ਨਾ।
ਜੌਂਡੀਅਰ ਜਮਾ ਜੌਂਡੀਅਰ ਹੈ।
ਓਏ, ਇੰਨੇ ਬਲੌਗ ਬਣਾਏ ਵਾਲੇ ਸਾਰੇ।
ਲਾਈਟ ਗਈ ਤੇ ਚੱਲੇ। ਇੱਕ ਰਵਨੀਤ ਨੇ ਵਲੌਗ ਬਣਾਇਆ, ਇਦੋਂ ਪਹਿਲਾਂ ਵਾਲੀ ਕਲਿੱਪ ਰਵਨੀਤ ਦੀ ਐਡ ਹੋਊਗੀ ਇਹਦੇ ਵਿੱਚ।
ਮੈਂ ਸੋਹਣਾ ਜਿਹਾ ਬੜਾ ਲੱਗੀ ਜਾਂਦਾ ਅੱਜ।
ਕਿਉਂ ਲੈ ਦੇਖਾਂ ਦੇਖਾਂ ਕਿੱਧਰਲੇ ਪਾਸੋਂ ਮੂੰਹ ਦਿਖਾਇਓ, ਦੇਖਾਂ ਕਿੱਧਰਲੇ ਪਾਸੋਂ, ਇੱਧਰ ਕਿ ਉਧਰੋਂ?
ਸੋਹਣਾ ਹੀ ਲੱਗੀ ਜਾਂਦਾ ਅੱਜ। ਅੱਜ ਵਾਲ ਵੂਲ ਝੋਮੀ ਖੜੇ ਨੇ ਜਿਵੇਂ ਪਾਏ ਸੀ।
ਅੱਛਾ ਦੇਖੋ ਇੱਧਰ ਹੀ ਕੀ ਕੰਮ ਹੋ ਰਿਹਾ ਹੈ।
ਅੱਜ ਮੋਟਰਸਾਈਕਲ
ਇੱਧਰੋਂ ਇਹ ਪੈਸੇ ਸਿੱਟੀ ਜਾਂਦੀ ਆ ਮਸ਼ੀਨ ਨਾਲ ਤੇ ਇੱਧਰ ਆ ਚੁਗਣ ਵਾਲਾ ਬੰਦਾ ਰੱਖਿਆ ਹੋਇਆ ਇੱਕ। ਵੀ ਤੇ ਉਹ ਕੌਣ ਰੱਖਿਆ ਹੋਇਆ ਚੁਗਣ ਵਾਸਤੇ?
ਚੁਗਣਾ ਆਉਂਦਾ।
ਓਏ ਖਾਲੀ ਨਾ ਚਲਾ ਪੁੱਤ, ਖਾਲੀ ਨਾ ਚਲਾ।
ਖਾਲੀ ਹੈ।
ਪਹਿਲਾਂ ਇਹਦੇ ਵਿੱਚ ਪਾ ਲਓ, ਆ ਦੇਖ ਖਾਲੀ ਤਾਂ ਹੈਗੀ ਆ। ਉਹ ਦੇਖੋ ਚੁਗਲੇ ਨੋਟ,
ਇਹ ਤੋਂ ਹੁਣ ਆਪੀ ਚੁਗਣੇ ਪੈਣਗੇ।
ਇਹ ਚੁਗਣ ਵਾਲਾ ਬੰਦਾ ਉਹ ਨਾਲ ਦੀ ਨਾਲ ਫੜਾਉਂਦਾ ਹੁੰਦਾ ਡੀਜੇ ਵਾਲੇ ਬੰਦੇ ਨੂੰ।
ਠੀਕ ਆ, ਆਪੇ ਚੁੱਕ ਲੂੰਗਾ, ਆਪੇ ਚੁੱਕ ਲੂੰਗਾ।
ਨਾਲ ਦੀ ਨਾਲ ਫੜਾਉਂਦਾ ਹੁੰਦਾ, ਫੜਾ ਦੋ ਇੱਧਰ ਨੋਟ। ਡਾਲਰ, ਡਾਲਰ ਨਹੀਂ, ਡਾਲਰ।
ਨੋਟ ਇਹਦੇ ਵਿੱਚ 500।
ਡਾਲਰ ਨਹੀਂ ਪਿੱਤੂ, ਇਹ ਇਹਦੇ ਵਿੱਚ 1000 ਦਾ ਡਾਲਰ ਹੈ, ਹਨਾ?
ਚਲੋ ਜੀ ਡੈਡੀ, ਤੁਹਾਨੂੰ ਚੁਗੋ ਚੁਗੋ ਚੁਗੋ।
ਸਿੱਧਾ। ਅੱਧ ਤੋਂ ਵੱਧ ਚੀਜ਼ਾਂ ਤਾਂ ਅਸੀਂ ਦੁਕਾਨ ਅੱਧ ਤੋਂ ਵੱਧ ਚੀਜ਼ਾਂ ਤਾਂ ਅਸੀਂ ਦੁਕਾਨ ਦੀਆਂ ਘਰੇ ਲਾ ਲੀਆਂ।
ਤੂੰ ਬਾਹਲਾ ਦੱਸਦਾ ਦੇ ਆ ਦੇ ਖੜੇ।
ਦੇਖੋ ਕਿੰਨੀ ਵਧੀਆ ਮਸ਼ੀਨ ਆ। ਵਾਓ, ਰਵ ਮੂਹਰੇ ਆ ਗਿਆ। ਓਏ ਗੰਦਾ ਬੱਚਾ, ਸਿਰ ਮੂਹਰੇ ਕਰ ਲਿਆ ਤੂੰ। ਆ ਦੇਖੋ, ਪੈਸੇ ਪੈਸੇ ਹੋ ਗਈ। ਹੁਣ ਆਪਾਂ ਚੂਗਣ ਵਾਲਾ ਬੰਦਾ ਫੇਰ ਬੁਲਾਇਆ, 10 ਰੁਪਏ ਤੇ ਰੱਖਿਆ ਹੋਇਆ, 10 ਰੁਪਏ ਤਨਖਾਹ ਤੇ ਰੱਖਿਆ ਹੋਇਆ ਵੀ ਚੁਗਣਿਆ, ਜਿੰਨੇ ਵਾਰੀ ਚੁਗੂ ਉਨੇ ਵਾਰੀ 10 ਰੁਪਏ ਬਣ ਜਾਇਆ ਕਰਨਗੇ ਵਿੱਚੋਂ। ਠੀਕ ਹੈ, ਓਕੇ। ਕਿੰਨੇ ਵਾਰੀ ਚੁਗ ਲਿਆ, ਕਿੰਨੇ ਪੈਸੇ ਹੋ ਗਏ?
ਬਸ ਆ ਲਾਸਟ ਵਾਰੀ ਆ ਪੀਤੂ, ਚੰਗਾ।
ਕਿੰਨੇ ਪੈਸੇ ਹੋ ਗਏ ਪਤਾ ਆਪਦੇ? ਯਾਦ ਰੱਖੀ ਭਾਈ।
ਇਹਦਾ ਭਾਈ ਔਖਾ ਕੰਮ ਚੁੱਕਣ ਵਾਲਾ ਦਾ।
ਰਵ, ਪੈਸੇ ਦੇਣੇ ਪੈਣੇ ਆ ਡੈਡੀ ਨੂੰ।
ਮੈਂ ਤੁਹਾਨੂੰ ਬਹੁਤ ਵਧੀਆ ਲੱਗਦਾ, ਉੱਪਰ ਬਣ ਜਾਣਗੇ।
ਡੈਡੀ ਨੂੰ ਪੈਸੇ ਦੇਣੇ ਪੈਣੇ ਆ, ਦੇਂਗਾ? ਹੈਂ?
ਇੱਕ ਮਿੰਟ, ਮੈਂ ਦਿੱਤੀ ਆ ਦੇ ਜੀ ਪੈਸੇ ਤੁਹਾਡੇ ਕੰਮ ਵਾਲੇ।
ਸਾਡੀ ਰਵਨੀਤ ਨੂੰ ਭਾਈ ਬਲੌਗ ਬਣਾਉਣਾ ਆ ਗਿਆ। ਬਹੁਤ ਸੋਹਣਾ ਵਲੌਗ ਬਣਾਉਂਦੀ ਹੈ, ਮੈਥੋਂ ਵੀ ਜ਼ਿਆਦਾ ਵਧੀਆ ਬਣਾਉਂਦੀ ਹੈ। ਮੈਨੂੰ ਤਾਂ ਗੱਲ ਔੜਦੀ ਨਹੀਂ ਹਜੇ।
ਮੈਥੋਂ ਵੀ ਦਾਦਾ ਦਨੀਆ ਦੋਨਾ ਮੈਥੋਂ ਵੀ
ਚਲੋ ਹੁਣ ਬਣਾਓ ਵਲੌਗ, ਕੁਝ ਬੋਲੋ, ਮੈਂ ਤੁਹਾਡੀ ਵੀਡੀਓ ਬਣਾ ਰਹੀ ਆ।
ਫਿਰ ਤੁਸੀਂ ਫੜਾਓ ਹੁਣ ਫੋਨ ਫਿਰ।
ਐਵੇਂ ਫੜਾਉਂਦੇ ਨਹੀਂ ਹੁੰਦੇ ਪੁੱਤ, ਬੋਲ। ਐਵੇਂ ਵੀ ਬਣ ਸਕਦਾ, ਐਵੇਂ ਵੀ ਬਣ ਸਕਦਾ।
ਹੈਲੋ ਗਾਇਸ, ਅਸੀਂ ਇਨਵਰਟਰ ਲਾਇਆ ਹੈਗਾ।
ਹਾਂ
ਅਸੀਂ ਪਹਿਲਾਂ ਪਹਿਲਾਂ ਖੇਡਦੇ ਹੁੰਦੇ ਸੀ, ਫਿਰ ਅਸੀਂ ਮਸ਼ੀਨ ਦੁਕਾਨ ਤੋਂ ਚੱਕ ਲਿਆ ਸੀ, ਉਹਨੂੰ ਚਲਾ ਕੇ ਦਿਖਾਉਣ ਪੈਸੇ ਮਾਰ।
ਹਾਂ ਹਾਂ। ਰਵਨੀਤ ਦੀਆਂ ਹੁਣ ਤੁਹਾਨੂੰ ਛੇਤੀ ਤੋਂ ਛੇਤੀ ਸ਼ਾਰਟ ਵੀਡੀਓ ਵੀ ਮਿਲਿਆ ਕਰਨੀ ਆ ਬੋਲ ਕੇ, ਹਨਾ? ਹਨਾ ਜੀ?
ਉਹ ਮੈਂ ਬਣਾਇਆ ਕਰੂੰਗਾ।
ਦੱਸਿਓ ਰਵਨੀਤ ਦੀਆਂ ਸ਼ਾਰਟ ਵੀਡੀਓ ਬੋਲ ਕੇ ਕਿਵੇਂ ਆਇਆ ਕਰਨੀ ਆ।
ਹੂੰ।
ਆ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ, ਹੁਣ ਮੈਂ ਪੈਸੇ ਵਾਲੀ ਮਸ਼ੀਨ।
ਹਾਂ, ਤੇ ਬਣਾਇਆ ਕਰੂ ਮੇਰਾ ਪੁੱਤ। ਇੱਥੋਂ ਨਹੀਂ, ਇੱਥੋਂ ਨਹੀਂ, ਇੱਥੋਂ ਨਹੀਂ, ਉੱਥੋਂ, ਇੱਥੋਂ। ਪਿਆਰ ਨਾਲ ਹੌਲੀ ਐ ਐ ਛੱਡਦਾ ਕਰ ਹੌਲੀ ਹੌਲੀ ਪਿਆਰ ਨਾਲ।
ਚਲੋ ਚਲਾ ਕੇ ਦਿਖਾਓ।
ਐ ਨਹੀਂ, ਇੱਥੋਂ ਨਾ ਦੱਬ ਤੂੰ, ਇੱਥੋਂ ਚੱਕਦੇ ਨਹੀਂ, ਚੱਕਣ ਦੀ ਲੋੜ ਹੀ ਨਹੀਂ ਪੁੱਤ।
ਉਹ ਕੱਲ ਜਿੰਨਾ ਟਾਈਮ ਹੋ ਗਿਆ, 9:30 ਕਿੰਨਾ ਕੱਲ ਗਿਆ ਸੀ ਮੈਂ ਤੁਹਾਨੂੰ 9:30 ਵਜੇ, ਅਸੀਂ 9 ਵਜੇ ਦੁਕਾਨ ਵਧਾਉਣੇ, 9:30 ਵੱਜ ਜਾਂਦੇ ਆ।
ਆ ਦੱਬ, ਚੱਲ ਦੱਬ, ਤੈਨੂੰ ਮੈਂ ਦੱਸਦਾ, ਦੱਬ। ਆ ਦੇ, ਦੱਬ ਦੱਬ ਦੱਬ। ਪੋਲਾ ਪੋਲਾ ਦੱਬਿਆ ਕਰ, ਪੋਲਾ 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 ਪੋਲਾ
ਹੁਣ ਰੋਟੀ ਖਾਵਾਂਗੇ, ਫਿਰ ਕਰਤੇ
ਪੋਲਾ
ਚੁੱਕਣਾ ਬੰਦਾ ਫੇਰ ਆਊਗਾ ਸਾਰਾ।
ਪੈਸੇ ਪੈਸੇ। ਚੁਗਣ ਵਾਲਾ ਬੰਦਾ ਫੇਰ ਆਊ ਕਹਿੰਦੀ।
ਪੋਲਾ ਦੱਬਿਆ ਕਰ।
ਰਵਨੀਤ ਵੀ ਬਾਹਲਾ ਬੋਲਦੀ ਹੈ।
ਦੇਖੋ।
ਹਾਂ, ਕਿੰਨਾ ਸੋਹਣਾ ਚੱਲਦਾ।
ਚੁੱਕੇ ਯਾਰ।
ਵਾਓ, ਨਾ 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 ਨਾ, ਰੱਖਿਆ ਤਾਂ ਤੁਹਾਨੂੰ ਅਸੀਂ 10 ਰੁਪਏ ਤੇ, ਅਸੀਂ ਕਿਉਂ ਚੁੱਕੀਏ? ਚਲੋ ਜੀ, ਹੁਣ ਖਾ ਲਈ ਆਪਾਂ ਰੋਟੀ ਤੇ ਟਾਈਮ ਹੋ ਗਿਆ 9:30।
ਆ ਗਿਆ ਬੰਦਾ।
ਪੀਤੂ।
ਦੇਖੀ, ਛੱਡ ਕੇ ਉਹਦੀ ਚੜ ਗਈ ਤਾਂ ਲੈ।
ਆ ਲੋ, ਚੁਗਣ ਵਾਲਾ ਬੰਦਾ ਫੇਰ ਆਪੇ ਆ ਜਾਂਦਾ। ਦੇਖੋ ਥਾਂ ਤੇ ਪਤਾ ਹੈ ਵੀ 10 ਰੁਪਏ ਬਣਨੇ ਆ, ਆਪਦੀ ਥਾਂ ਆਪਦੇ ਆਪ ਆਪ ਹੀ ਆ ਜਾਂਦਾ
ਵੀ ਤੂੰ ਛੱਡ ਕੇ ਭੱਜ ਗਈ, ਲੈ ਚੁੱਕਦੀ ਸੀ ਪਹਿਲਾਂ।
ਹਨਾ ਵੀ ਤੂੰ ਪਤਾ ਹੁੰਦਾ ਬੰਦੇ ਨੂੰ ਆਪਦੇ ਕੰਮ ਦਾ ਕਰਨ ਦਾ।
ਬੰਦਾ ਹੁੰਦਾ ਤਾਂ ਹੈ ਨਹੀਂ, ਫੇਰ ਹੀ ਕਰਾਂਗਾ।
ਹੈ ਪਤਾ ਹੁੰਦਾ ਕੰਮ ਕਰਨ ਦਾ।
ਲੈ ਵੀ ਤੂੰ ਬਸ ਹੁਣ ਨਹੀਂ ਪੁੱਤ, ਹੁਣ ਸੱਚੀ ਉਹ ਲਾਸਟ ਵਾਰੀ ਆ, ਮੈਂ ਨਹੀਂ ਹੁਣ ਚੁੱਕ ਕੇ ਦਿੰਦਾ।
ਚਲੋ ਓਕੇ ਜੀ, ਬਾਏ ਜੀ ਸਾਰਿਆਂ ਨੂੰ, ਗੁੱਡ ਨਾਈਟ।
ਇੱਕ ਲਾਸਟ ਵਾਰੀ ਬਸ ਆਪੇ ਚੁਗ ਲੂ, ਠੀਕ ਹੈ?
ਤੇ ਆਪਾਂ ਖਾਈਏ ਹੁਣ ਰੋਟੀ।
ਇੱਕ ਆਪੇ ਚੁਗ ਲੂ, ਠੀਕ ਹੈ?
ਇਹਨਾਂ ਨੇ ਤਾਂ ਕਰ ਲਈ ਕਮਾਈ ਅੱਜ, 50 ਰੁਪਏ ਬਣਾ ਲਏ ਚੁਗ ਚੁਗ ਕੇ ਪੈਸੇ ਦਾ। ਪੰਜ ਵਾਰੀ ਚੁਗ ਲਏ ਤਾਂ 50 ਰੁਪਏ ਬਣ ਗਏ ਹਨਾ।
ਪੰਜ ਵਾਰ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ। ਤੇ ਓਕੇ ਜੀ, ਬਾਏ ਬਾਏ। ਵੀ ਤੂੰ ਬਾਏ ਕਰੋ।
Bye bye.
ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਹੀ ਬੋਲੋ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
Yes, very good. Bye ਕਰ ਦੋ, ਬਾਏ ਕਰ ਦੋ, ਬਾਏ ਕਰ ਦੋ।
ਹੁਣ ਮੈਂ ਬੈ ਵਲੌਗ ਦਿਖਾਊਂਗਾ ਬਣਾ ਕੇ। Bye bye.